ਸਹੁਰਿਆਂ ਤੋਂ ਤੰਗ ਪਰੇਸ਼ਾਨ ਹੋ ਕੇ ਵਿਆਹੁਤਾ ਨੇ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਕੀਤੀ ਸਮਾਪਤ। ਸਹੁਰਾ ਪਰਿਵਾਰ 25 ਲੱਖ ਰੁਪਏ ਦੀ ਕਰ ਰਿਹਾ ਸੀ ਮੰਗ। ਮਾਮਲਾ ਮੋਗਾ ਦੇ ਧਰਮਕੋਟ ਦਾ ਹੈ, ਜਿੱਥੇ ਇੱਕ ਵਿਆਹੁਤਾ ਸਹੁਰਿਆਂ ਤੋਂ ਤੰਗ ਪਰੇਸ਼ਾਨ ਹੋ ਕੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਧਰਮਕੋਟ ਦੇ ਐਸਐਚਓ ਇਕਬਾਲ ਹੁਸੈਨ ਨੇ ਦੱਸਿਆ ਹੈ ਕਿ ਹੁਸ਼ਿਆਰਪੁਰ ਦੀ ਰਹਿਣ ਵਾਲੀ ਮਮਤਾ ਦਾ ਵਿਆਹ ਧਰਮਕੋਟ ਦੇ ਰਹਿਣ ਵਾਲੇ ਸ਼ੁਭਮ ਨਾਲ ਕਰੀਬ 1.5 ਸਾਲ ਪਹਿਲਾਂ ਹੋਇਆ ਸੀ ਤੇ ਸਹੁਰਾ ਪਰਿਵਾਰ ਉਸ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕਰਦਾ ਸੀ, ਜਿਸ ਤੋਂ ਦੁਖੀ ਹੋ ਕੇ ਉਸਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਮਾਮਲਾ ਇਹ ਜੀ, ਆਪਣੇ ਮਮਤਾ ਨਾਮ ਦੀ ਲੜਕੀ ਸੀ, ਹੁਸ਼ਿਆਰਪੁਰ ਦੀ ਰਹਿਣ ਵਾਲੀ ਸੀ। ਉਹਦੀ ਸ਼ਾਦੀ ਤੇ ਸ਼ੁਭਮ ਨਾਮ ਦੇ ਲੜਕੇ ਨਾਲ ਹੋਈ ਸੀਗੀ 2 ਸਾਲ ਕਰੀਬ ਪਹਿਲਾਂ ਜੀ। ਬੱਚਾ ਉਹਨਾਂ ਦੇ ਕੋਈ ਨਹੀਂ ਸੀਗਾ। ਹੁਣ ਉਹ ਬਾਹਰ ਜਾਣਾ ਸੀਗਾ ਜੀ, ਇਸ ਕਰਕੇ ਉਹ ਪੜ੍ਹਾਈ ਕਰ ਰਹੀ ਸੀ। ਉਹ ਤੋਂ ਬਾਅਦ 'ਚ ਉਹਨੇ ਘਰ ਦੇ ਕਹਿੰਦੇ ਵੀ ਇਹਦੀ ਖਾਤਰ ਆਪਾਂ ਨੂੰ ਦਾਜ ਦਹੇਜ ਚਾਹੀਦਾ ਜਾਂ ਪੈਸੇ, ਜਾਂ ਵੀ ਤੇਰਾ ਭਰਾ ਲੋਨ ਕਰਾ ਕੇ ਦੇਵੇ ਜਾਂ ਫਿਰ ਪੈਸੇ ਦੇਣ। ਦੂਜੇ ਜੀ ਲੜਕੀ ਦੀ ਮਾਤਾ ਜੋਤੀ ਦੇ ਬਿਆਨ 'ਤੇ ਮੁਕੱਦਮੇ ਇਹਨਾਂ ਦੇ ਖਿਲਾਫ 131/24 ਦਰਜ ਕਰਤਾ ਜੀ। ਇਹ ਚਾਰਾਂ ਜਣਿਆਂ ਦੇ ਖਿਲਾਫ ਹੋਈ ਜੀ। ਇੱਕ ਉਹਦੇ ਪਤੀ ਸ਼ੁਭਮ, ਇੱਕ ਉਹਦਾ ਡੈਡੀ ਰਾਜਕੁਮਾਰ, ਭਰਾ ਵਿਸ਼ਾਲ ਤੇ ਦੂਜਾ ਜਿਹੜੀ ਜਠਾਣੀ ਸੀ ਸੋਨੀਆ ਜੀ। ਇਹ ਜੀ ਦੱਸਣ ਮੁਤਾਬਕ ਆਇਆ ਜੀ, 25 ਲੱਖ ਰੁਪਏ ਦੀ ਸੀਗੀ ਉਹਨਾਂ ਦੀ, ਸਾਨੂੰ ਜਾਂ ਤਾਂ ਲੋਨ ਕਰਾ ਕੇ ਦੇਵੇ ਤੇਰਾ ਭਰਾ ਜਾਂ ਪੈਸੇ ਦੇਵੇ। ਨਹੀਂ ਜੀ, ਰੇਡ ਜਾਰੀ ਹੈ ਜੀ ਸਾਡੇ, ਫੜ ਲਾਂਗੇ।
ਪੁਲਿਸ ਨੇ ਮ੍ਰਿਤਕ ਲੜਕੀ ਮਮਤਾ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਪਤੀ, ਸਹੁਰਾ, ਜੇਠ ਤੇ ਜਠਾਣੀ ਤੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਗ੍ਰਿਫਤਾਰੀ ਲਈ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਠੇਠ ਪੰਜਾਬੀ ਟੀਵੀ ਲਈ ਭੁਪਿੰਦਰ ਸਿੰਘ ਜੋੜਾ, ਮੋਗਾ।